ਮੇਰਾ ਨਾਮ ਨਰਿੰਦਰ ਸਿੰਘ ਹੈ, ਪਿੰਡ ਸਾਡਾ ਭੁੰਬਲੀ ਹੈ, ਰਹਿੰਦੇ ਅਸੀਂ ਚੰਡੀਗੜ੍ਹ ਹੈ। ਜ਼ਮੀਨ ਵਗੈਰਾ ਅਸੀਂ ਆਪਣੀ ਦਿੱਤੀ ਹੋਈ ਠੇਕੇ 'ਤੇ, ਤੇ ਸਾਡੀ ਜ਼ਮੀਨ ਦਾ ਇੱਦਾਂ ਵੀ ਤਕਸੀਮ ਦਾ ਕੇਸ ਚੱਲਦਾ ਸੀ, ਤਾਂ ਉਹਦਾ ਤਕਸੀਮ ਲਗਭਗ ਚੌਦਾਂ ਸਾਲ ਹੋ ਗਏ ਮਾਮਲਾ ਚੱਲਦਿਆਂ। ਤਾਂ ਹੁਣ ਆਪਾਂ ਨੇ ਚੌਵੀ ਤਰੀਕ ਨੂੰ ਦਖਲ ਦੀ ਤਰੀਕ ਸੀ, ਦਖਲ ਦੇ ਵਿੱਚ ਪੁਲਿਸ ਦੀ ਹਾਜ਼ਰੀ ਵਿੱਚ ਉਹਦੀ ਨਿਸ਼ਾਨਦੇਹੀ ਹੋ ਗਈ ਜ਼ਮੀਨ ਦੀ, ਨਿਸ਼ਾਨੀਆਂ ਲੱਗ ਗਈਆਂ ਸਾਰੀਆਂ। ਉਹਦੇ ਵਿੱਚ ਕਾਨੂੰਗੋ ਜਿਹੜਾ ਸੀਗਾ ਆਪਣਾ ਕਾਨੂੰਗੋ ਸਰਦਾਰ ਸੁਰਜੀਤ ਸਿੰਘ ਸੀਗਾ, ਪਟਵਾਰੀ ਸਾਹਿਬ ਸੀਗੇ ਨਾਲ, ਔਰ ਪੁਲਿਸ ਨਫਰੀ ਪੂਰੀ ਸੀਗੀ ਜਿਹੜੀ ਆਈ ਹੋਈ ਵੀ ਕਿਸੇ ਦਾ ਕੋਈ ਝਗੜਾ ਵਗੈਰਾ ਨਾ ਹੋਵੇ। ਨਿਸ਼ਾਨੀਆਂ ਲੱਗ ਗਈਆਂ। ਕੱਲ੍ਹ ਮੁੜ ਕੇ ਆਪਾਂ ਉੱਥੇ ਜਿਹੜੀਆਂ ਨਿਸ਼ਾਨੀਆਂ ਲੱਗੀਆਂ ਸੀਗੀਆਂ ਤਾਂ ਆਪਣੀਆਂ ਉਹ ਵੀ ਵੱਟਾਂ ਵਗੈਰਾ ਸਿੱਧੀਆਂ ਕਰ ਰਹੇ ਸੀ, ਜੋ ਵੀ ਗੱਲ ਹੈਗੀ ਆ। ਤੇ ਉੱਥੇ ਇਹਨਾਂ ਦੇ ਜਦੋਂ ਨਿਸ਼ਾਨੀਆਂ ਲੱਗੀਆਂ ਵਾ ਤਾਂ ਉਹਦੇ ਵਿੱਚ ਇਹਨਾਂ ਦੇ ਉੱਥੇ ਕੁਝ ਕਮਰੇ ਆ ਗਏ ਆ ਮੋਟਰਾਂ ਦੇ ਜਿਹੜੇ ਬਣੇ ਹੋਏ ਆ, ਕਿਉਂਕਿ ਪਹਿਲਾਂ ਕੋਈ ਨੰਬਰੀ ਪਤਾ ਨਹੀਂ ਹੁੰਦਾ ਵੀ ਕਿਹੜਾ ਪੁਆਇੰਟ ਆ। ਉੱਥੋਂ ਜਦੋਂ ਲੰਘਦੀ ਤਾਂ ਅਸੀਂ ਕਿਹਾ ਵੀ ਭਾਈ ਤੁਸੀਂ ਇਹ ਆਪਣੀਆਂ ਇੱਥੋਂ ਆਪਣੀ ਮੋਟਰ ਵੀ ਆਪਣੇ ਹਟਾਓ ਤਾਂ ਕਿ ਕਲੀਅਰ ਜ਼ਮੀਨ ਹੋ ਪਾਏ। ਤੇ ਇਹਨਾਂ ਨੇ ਕੀ ਕੀਤਾ ਵੀ ਉਸ ਤੋਂ ਪਹਿਲਾਂ ਉਦੋਂ ਪਲਾਨ ਕੀਤੀ ਹੋਈ ਸੀ ਬੰਦਿਆਂ ਨੇ, ਆ ਕੇ ਸਾਡਾ ਕੰਮ ਰੁਕਵਾਤਾ। ਕੰਮ ਰੁਕਵਾਉਣ ਵਾਲੇ ਕੌਣ ਸੀਗਾ? ਬਲਵਿੰਦਰ ਸਿੰਘ ਤੇ ਉਹਦਾ ਜਿਹੜਾ ਲੜਕਾ ਵਾ ਮੇਰੇ ਖਿਆਲ ਰਜਿੰਦਰ ਵੀਰ ਸਿੰਘ ਹੈ ਹੀਰਾ। ਤੇ ਚਲੋ ਅਸੀਂ ਕੰਮ ਰੋਕਤਾ ਤੇ ਉਹ ਚਲੇ ਜਾਂਦੇ ਵਾਪਸ। ਵਾਪਸ ਜਾਣ ਤੋਂ ਬਾਅਦ ਅਸੀਂ ਅਸੀਂ ਆਖਿਆ ਵੀ ਚਲੋ ਕੰਮ ਰੋਕਤਾ ਤਾਂ ਅਸੀਂ ਚਾਰ ਬੰਦੇ ਇਕੱਠੇ ਕਰਦੇ ਹਾਂ ਤੇ ਚਲੋ ਗੱਲ ਕਰ ਲੈਂਦੇ ਹਾਂ ਬੈਠ ਕੇ। ਅਜੇ ਆਪਾਂ ਇੰਨੀ ਗੱਲ ਕਰ ਰਹੇ ਤਾਂ ਉਨੇ ਚਿਰ ਨੂੰ ਇਹ ਜਸਵੰਤ ਸਿੰਘ ਆਪਣੀ ਵਾਈਫ ਨੂੰ ਨਾਲ ਲੈ ਕੇ ਤੇ ਉਹਨਾਂ ਨੇ ਸਾਡੀ ਗੱਡੀ ਦੇ ਆ ਕੇ ਮਗਰ ਗੱਡੀ ਖੜ੍ਹੀ ਕਰ ਦਿੱਤੀ, ਯਾਨੀ ਕਿ ਅਸੀਂ ਆਪਣੀ ਗੱਡੀ ਵੀ ਨਹੀਂ ਸੀ ਉੱਥੋਂ ਕੱਢ ਸਕਦੇ। ਤੇ ਔਰ ਮੌਕੇ ਦੇ ਉੱਤੇ ਮੇਰੇ ਨਾਲ ਅਸੀਂ ਕੋਈ ਨਹੀਂ, ਮੈਂ ਸੀ, ਮੇਰੇ ਫਾਦਰ ਸਾਹਿਬ ਸੀਗੇ ਤੇ ਜਾਂ ਆਪਣੇ ਆਪਣੀ ਸਾਡੀ ਇੱਕ ਜਿਹੜੀ ਜ਼ਮੀਨ ਹੈ ਉਹ ਅਸੀਂ ਜਿਹੜੀ ਜਾਂ ਜਿਹਨਾਂ ਨੂੰ ਠੇਕੇ 'ਤੇ ਦਿੱਤੀ ਹੋਈ ਆ ਉਹ ਸੀਗੇ ਉੱਥੇ, ਤੇ ਹੋਰ ਕੋਈ ਹੈ ਨਹੀਂ। ਪਰ ਇਹਨਾਂ ਸਾਡੀ ਇੱਕ ਨਹੀਂ ਸੁਣੀ, ਬਸ ਮੈਨੂੰ ਢਾਹ ਲਿਆ, ਡੈਡੀ ਨੂੰ ਉਹਦੀ ਉਹ ਜਿਹੜੀ ਹੈਗੀ ਆ ਮੈਡਮ ਉਹਦੀ ਵਾਈਫ ਜਸਵੰਤ ਸਿੰਘ ਦੀ ਵਾਲਾਂ ਤੋਂ ਫੜ ਕੇ ਇਹਨਾਂ ਨੂੰ ਸੁੱਟਿਆ। ਇੱਕ ਔਰਤ ਹੈ, ਇਹ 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 ਕੀ ਕਰ ਸਕਦੇ ਸੀ? ਤੇ ਮੇਰੀ ਆ ਲੱਤ ਦੇ ਉੱਤੇ ਪਤਾ ਨਹੀਂ ਕੀ ਇਹਨਾਂ ਨੂੰ ਉਹਦੇ ਜਿਹੜਾ ਚਾਚਾ ਬਲਵਿੰਦਰ ਸਿੰਘ ਸੀਗਾ, ਸਾਡਾ ਚਾਚਾ ਹੈ, ਉਹਦੇ ਹੱਥ ਵਿੱਚ ਤੰਗਲੀ ਸੀਗੀ, ਉਹਨੇ ਤੰਗਲੀਆਂ ਵੀ ਮਾਰੀਆਂ ਵਾ। ਉਹ ਜਿਹੜਾ ਜਸਵੰਤ ਸਿੰਘ ਹੈ ਉਹ ਰਿਵਾਲਵਰ ਉਹਨੇ ਚਲਾਇਆ ਨਹੀਂ ਹੈ, ਪਰ ਫੜ ਕੇ ਇਹ ਕਹਿੰਦਾ ਰਿਹਾ ਵੀ ਮੈਂ ਹੁਣ ਤੁਹਾਨੂੰ ਕੀ ਸ਼ਬਦ ਦੱਸਾਂ ਬੋਲ ਕੇ ਵੀ ਤੇਰੀ ਮੈਂ ਬੰਦੀ ਕੱਢ ਦੂੰਗਾ, ਇਹ ਤੈਨੂੰ ਮੈਂ ਛੱਡਣਾ ਨਹੀਂ ਗਾ, ਤੇ ਇਹਨੂੰ ਬੰਦਾ ਬਣਾ ਕੇ ਅੱਜ ਭੇਜਣਾ ਵਾ। ਤੇ ਇੱਦਾਂ ਕਰਦਿਆਂ ਕਰਦਿਆਂ ਉਹ ਜਿਹੜਾ ਦੂਜਾ ਹੀਰਾ ਸਿੰਘ ਹੈ ਉਹ ਦਾਤਰ ਫੜੀ ਫਿਰਦਾ ਸੀ। ਤੇ ਉਹਨਾਂ ਦੇ ਵਿੱਚ ਵੇਖੋ ਤੁਹਾਡੇ ਸਾਹਮਣੇ ਪਏ ਆ, ਚੁਰਾਸੀ ਪਚਾਸੀ ਸਾਲ ਉਮਰ ਆ ਉਹਨਾਂ ਦੀ, ਰਾਤ ਦੀ ਆਕਸੀਜਨ ਲੱਗੀ ਹੋਈ। ਟੋਟਲ ਇਹ ਬੰਦੇ ਸੀ ਚਾਰ, ਬਲਵਿੰਦਰ ਸਿੰਘ, ਜਸਵੰਤ ਸਿੰਘ ਤੇ ਰਜਿੰਦਰ ਵੀਰ ਸਿੰਘ ਹੀਰਾ ਤੇ ਜਸਵੰਤ ਸਿੰਘ ਦੀ ਵਾਈਫ। ਇਹ ਕੋਈ ਨਹੀਂ, ਅਸੀਂ ਤਾਂ ਉੱਥੋਂ ਫਿਰ ਜਦੋਂ ਇੱਦਾਂ ਹੋ ਗਿਆ, ਸਾਡੇ ਸੱਟਾਂ ਲੱਗੀਆਂ ਤੇ ਅਸੀਂ ਚੰਡੀਗੜ੍ਹ ਕਰਕੇ ਅਸੀਂ ਤਾਂ ਸੋਚਿਆ ਵੀ ਭਾਈ ਅਸੀਂ ਇੱਦਾਂ ਕਰਿਆ ਵੀ ਸਾਡਾ ਵੀ ਅਸੀਂ ਸਾਡਾ ਇੱਥੇ ਕੋਈ ਹੋਰ ਕੋਈ ਅਟੈਂਡੈਂਟ ਹੈ ਨਹੀਂ ਗਾ, ਤੇ ਅਸੀਂ ਚੰਡੀਗੜ੍ਹ ਚੱਲ ਜਾਂਦੇ ਹਾਂ, ਉੱਥੇ ਜਾ ਕੇ ਭਾਈ ਆਪਣਾ ਇਲਾਜ ਕਰਾਵਾਂਗੇ, ਦਾਖਲ ਕਰਾਂਗੇ, ਵੀ ਇੱਥੇ ਦੇ ਬੰਦੇ ਤਾਂ ਸਾਨੂੰ ਪਤਾ ਨਹੀਂ ਮਾਰ ਹੀ ਦੇਣਗੇ।
ਡੈਡੀ ਬੇਹੋਸ਼ ਸੀਗੇ, ਮੈਂ ਗੱਡੀ ਡਰਾਈਵ ਨਹੀਂ ਸੀ ਕਰ ਸਕਦਾ ਤੇ ਮੈਂ ਆਪਣੇ ਰਿਸ਼ਤੇਦਾਰ, ਮੈਂ ਆਪਣੇ ਮਾਮਾ ਜੀ ਦਾ ਬੇਟਾ ਸਾਡਾ ਇੱਕ ਬਲਜੀਤ ਸਿੰਘ ਹੈ, ਮੈਂ ਉਹਨੂੰ ਬੁਲਾ ਲਿਆ। ਮੈਂ ਕਿਹਾ ਵੀ ਤੂੰ ਸਾਨੂੰ ਚੰਡੀਗੜ੍ਹ ਲੈ ਕੇ ਚੱਲ। ਚਲੋ ਉਹ ਆ ਗਿਆ, ਉਹ ਲੈ ਕੇ ਚੱਲਣ ਲੱਗਾ ਤੇ ਓਨੇ ਚਿਰ ਨੂੰ ਸਾਡਾ ਦੂਜਾ ਇੱਕ ਸਾਡੀ ਮਾਸੀ ਦਾ ਬੇਟਾ ਸਤਨਾਮ ਸਿੰਘ ਹੈ, ਉਹਦਾ ਫੋਨ ਆ ਗਿਆ ਵੀ ਤੁਹਾਨੂੰ ਉੱਥੇ ਦਾਖਲ ਨਹੀਂ ਹੋਣਾ, ਤੁਸੀਂ ਵਾਪਸ ਆ ਜਾਓ ਤੇ ਤੁਹਾਨੂੰ ਇੱਥੇ ਇਲਾਜ ਤੁਹਾਡਾ ਇੱਥੋਂ ਰੈਫਰ ਕਰਨਾ ਪੈਣਾ। ਫਿਰ ਅਸੀਂ ਉਹ ਕੋਈ ਸਿਵਲ ਹਸਪਤਾਲ ਕੋਈ ਭੈਣੀ ਹੈ, ਉੱਥੇ ਸਾਡਾ ਇਹ ਬੇਸਿਕ ਟਰੀਟਮੈਂਟ ਉੱਥੇ ਹੋਇਆ ਤੇ ਉਹਨਾਂ ਨੇ ਫਿਰ ਸਾਡੀਆਂ ਮ- ਉੱਥੇ ਕੁਝ ਸਟਿਚਸ ਵਗੈਰਾ ਸਾਡੀ ਉਹਨਾਂ ਕੀਤੀ ਹੈ। ਇੱਥੇ ਅਸੀਂ ਰਾਤੀ ਆਏ ਹਾਂ ਜੀ ਤੇ ਉਹਨਾਂ ਇੱਥੇ ਰੈਫਰ ਕਰ ਦਿੱਤਾ।
ਰਾਤੀ ਆਏ ਹੋ।
ਉਸਦਾ ਕੋਈ ਅਧਿਕਾਰੀ ਨਹੀਂ ਆਇਆ, ਇੱਕ ਅੱਧੇ ਦਾ ਫੋਨ ਆਇਆ ਵੀ ਤੁਸੀਂ ਜੀ ਚਾਰ ਵਜੇ ਆਇਓ ਉੱਥੇ। ਮੈਂ ਕਿਹਾ ਵੀ ਅਸੀਂ ਤੇ ਇੱਥੇ ਭਾਈ ਸਾਨੂੰ ਤਾਂ ਵੱਢ ਟੁੱਕਿਆ ਹੋਇਆ ਸੀ ਤੇ ਮਰਨੇ ਪਏ ਆ, ਅਸੀਂ ਕਿੱਦਾਂ ਚਾਰ ਵਜੇ ਆ ਸਕਦੇ ਹਾਂ? ਸਰ, ਅਸੀਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਜਿੰਨਾ ਸਾਨੂੰ ਜ- ਯਾਨੀ ਵੀ ਉਹਨਾਂ ਦਾ ਇਰਾਦਾ ਤਾਂ ਜਾਨੋਂ ਮਾਰਨ ਦਾ ਸੀਗਾ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।